ਦੋ ਲਾਈਨਾਂ ਜਿਹੜੀਆਂ ਹੋ ਜਾਣ, ਸਿਰਫ 27 ਅੰਤਰਾ।
ਹੋ ਘਰ ਘਰ ਮੰਗਲ ਚਾਰ, ਅੱਜ ਦਿਨ ਖੁਸ਼ੀਆਂ ਦਾ, ਇਹ ਖੁਸ਼ੀਆਂ ਦਾ, ਘਰ ਘਰ ਹੋ ਪ੍ਰਚਾਰ, ਅੱਜ ਦਿਨ ਖੁਸ਼ੀਆਂ ਦਾ। ਓਏ ਅੱਜ ਸ਼ਾਫੀ ਇਸ ਜੱਗ ਵਿੱਚ ਆਇਆ, ਅੱਜ ਸ਼ਾਫੀ ਇਸ ਜੱਗ ਵਿੱਚ ਆਇਆ, ਹੋ ਧੰਨ ਧੰਨ ਅੱਜ ਦਾ ਵਾਰ, ਅੱਜ ਦਿਨ ਖੁਸ਼ੀਆਂ ਦਾ, ਇਹ ਖੁਸ਼ੀਆਂ ਦਾ, ਘਰ ਘਰ ਹੋ ਪ੍ਰਚਾਰ, ਅੱਜ ਦਿਨ ਖੁਸ਼ੀਆਂ ਦਾ।
ਕਰਨੈਲ ਭੱਟੀ ਦਾ ਜਦੋਂ ਜ਼ਿਕਰ ਹੁੰਦਾ ਤਾਂ ਨੀਟੂ ਸ਼ਟਰਾਂ ਵਾਲਿਆਂ ਦਾ ਜ਼ਿਕਰ ਹੁੰਦਾ, ਉਹ ਕੀ ਕਹਾਣੀ ਹੈ?
ਜੀ, ਨੀਟੂ ਸ਼ਟਰਾਂ ਵਾਲੇ ਅੱਜ ਦੇ ਮਾਹੌਲ ਦੇ ਬੜੇ ਅੱਛੇ ਆਰਟਿਸਟ ਨੇ ਔਰ ਮੇਰੇ ਸ਼ਾਗਿਰਦ ਵੀ ਨੇ। ਉਹਨਾਂ ਦੇ ਬਹੁਤ ਸਾਰੇ ਗੀਤ ਆਏ ਨੇ ਔਰ ਜਲਦੀ ਮਸੀਹੀ ਗੀਤ ਵੀ ਰਿਲੀਜ਼ ਕਰਨ ਅਸੀਂ ਜਾ ਰਹੇ ਹਾਂ।
KRT News Network ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਹਾਂ ਜਤਿੰਦਰ ਸੋਢੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਤੁਹਾਨੂੰ ਮਿਲਾਉਂਦੇ ਰਹਿੰਦੇ ਹਾਂ। ਅੱਜ ਐਸੀ ਸ਼ਖਸੀਅਤ ਦੇ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਿ ਸੰਗੀਤ ਜਗਤ ਦੇ ਵਿੱਚ ਵੱਡਾ ਰੁਤਬਾ ਉਹਨਾਂ ਦਾ। ਜਦੋਂ ਉਹਨਾਂ ਦਾ ਜ਼ਿਕਰ ਆਉਂਦਾ ਤਾਂ ਨੀਟੂ ਸ਼ਟਰਾਂ ਵਾਲਿਆਂ ਜੀ ਦਾ ਜ਼ਿਕਰ ਜ਼ਰੂਰ ਆਉਂਦਾ। ਤਾਂ ਸਾਡੇ ਨਾਲ ਕਰਨੈਲ ਭੱਟੀ ਜੀ ਨੇ, ਗੱਲਬਾਤ ਕਰ ਲੈਂਦੇ। ਭੱਟੀ ਸਾਹਿਬ, ਬਹੁਤ ਬਹੁਤ ਸਵਾਗਤ ਹੈ KRT News
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ KRT news ਦਾ, ਜਿਨ੍ਹਾਂ ਨੇ ਮੈਨੂੰ ਮੌਕਾ ਬਖਸ਼ਿਆ, ਔਰ ਮੇਰੀ ਵੱਲੋਂ ਵੱਡੇ ਦਿਨ ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਆਪ ਨੂੰ।
ਕਰਨੈਲ ਭੱਟੀ ਦਾ ਜਦੋਂ ਜ਼ਿਕਰ ਹੁੰਦਾ ਤਾਂ ਨੀਟੂ ਸ਼ਟਰਾਂ ਵਾਲਿਆਂ ਦਾ ਜ਼ਿਕਰ ਹੁੰਦਾ, ਉਹ ਕੀ ਕਹਾਣੀ ਹੈ?
ਜੀ, ਨੀਟੂ ਸ਼ਟਰਾਂ ਵਾਲੇ ਅੱਜ ਦੇ ਮਾਹੌਲ ਦੇ ਬੜੇ ਅੱਛੇ ਆਰਟਿਸਟ ਨੇ ਔਰ ਮੇਰੇ ਸ਼ਾਗਿਰਦ ਵੀ ਨੇ। ਉਹਨਾਂ ਦੇ ਬਹੁਤ ਸਾਰੇ ਗੀਤ ਆਏ ਨੇ ਔਰ ਜਲਦੀ ਮਸੀਹੀ ਗੀਤ ਵੀ ਰਿਲੀਜ਼ ਕਰਨ ਅਸੀਂ ਜਾ ਰਹੇ ਹਾਂ। ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਤੁਸੀਂ ਮੈਨੂੰ ਦੇਖਿਆ, ਬਹੁਤ ਸਾਰੀਆਂ ਟੈਲੀ ਫਿਲਮਾਂ ਦੇ ਵਿੱਚ ਉਹਨਾਂ ਦੇ ਨਾਲ, ਬਹੁਤ ਸਾਰੇ ਇੰਟਰਵਿਊ ਦੇ ਵਿੱਚ ਨੀਟੂ ਸ਼ਟਰਾਂ ਵਾਲੇ ਦੇ ਨਾਲ ਦੇਖਿਆ ਹੈ। ਔਰ ਇਸ ਪਿੰਡ ਦੇ ਵਿੱਚ ਵੀ ਜਲਦੀ ਇਸ ਚਰਚ ਦੇ ਵਿੱਚ, ਸੈਵਨਥ ਡੇ ਐਡਵੈਂਟਿਸਟ ਚਰਚ ਦੇ ਵਿੱਚ ਵੀ ਉਹਨਾਂ ਦੀ ਜਿਹੜੀ ਹੈ ਹਾਜ਼ਰੀ ਉਹ ਜ਼ਰੂਰ ਹੋਵੇਗੀ।
ਅੱਜ ਆਪਣੇ ਪਿੰਡ ਦੇ ਵਿੱਚ ਹੋ, ਪਿੰਡ ਦੇ ਵਿੱਚ ਵੀ ਸੇਵਾ ਨਿਭਾਉਂਦੇ ਨਜ਼ਰ ਆਉਂਦੇ ਹੋ, ਕੀ ਕਹਿਣਾ ਚਾਹੋਗੇ?
ਮੈਨੂੰ ਬੜੀ ਖੁਸ਼ੀ ਹੈ ਕਿ ਸੈਵਨਥ ਡੇ ਐਡਵੈਂਟਿਸਟ ਚਰਚ ਦੇ ਵਿੱਚ ਬਚਪਨ ਤੋਂ ਹੀ ਮੈਨੂੰ ਮੌਕਾ ਮਿਲਿਆ ਸੇਵਾ ਕਰਨ ਦਾ, ਛੋਟੀ ਉਮਰ ਦੇ ਵਿੱਚ ਹੀ, ਔਰ ਇਸ ਜਗ੍ਹਾ ਤੇ ਮੈਂ ਨਾਲ ਦੀ ਨਾਲ ਸੇਵਾ ਕੀਤੀ ਹੈ ਅੱਜ ਤੱਕ। ਮੇਰੇ ਪੁਰਖਾਂ ਚੌਧਰੀ ਦੀਵਾਨ ਸਾਹਿਬ ਇਸ ਜਗ੍ਹਾ ਤੇ ਸੇਵਾ ਕਰਦੇ ਰਹੇ ਨੇ, ਮੇਰੇ ਚਾਚੇ, ਮੇਰੇ ਤਾਏ, ਸਾਰਾ ਪਿੰਡ, ਪ੍ਰਬੰਧਕ ਕਮੇਟੀ ਦੇ ਬਹੁਤ ਧੰਨਵਾਦ ਕਰਦੇ ਹਾਂ। ਜਿੰਨੀ ਵੀ ਮਸੀਹ ਕਲੀਸਿਆ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਨੂੰ ਪੂਰਾ ਪੂਰਾ ਕੋਆਪਰੇਟ ਕਰਦੇ ਨੇ, ਸਹਿਯੋਗ ਦਿੰਦੇ ਨੇ। ਔਰ ਪਾਸਟਰ ਸਨੀ ਡੈਨੀਅਲ ਜੀ, ਉਹਨਾਂ ਦਾ ਬੜਾ ਸਹਿਯੋਗ ਆ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ, ਔਰ ਪਿਛਲੇ 5 ਸਾਲ ਤੋਂ ਕਰੀਬ ਕਰੀਬ ਸਾਨੂੰ ਬਹੁਤ ਸਹਿਯੋਗ ਦੇ ਰਹੇ ਨੇ।
ਗੱਲ ਕਰ ਲਈਏ ਜੇ ਕ੍ਰਿਸਮਸ ਜਦੋਂ ਹੁੰਦੀ ਆ, ਭੈਣੀ ਮੀਆਂ ਖਾਂ ਦੀ ਗੱਲ ਕਰ ਲਈਏ, ਉਤਸ਼ਾਹ ਬਹੁਤ ਹੁੰਦਾ ਸੰਗਤਾਂ ਦੇ ਵਿੱਚ, ਨੌਜਵਾਨਾਂ 'ਚ ਲਾ ਲਈਏ ਜਾਂ ਪ੍ਰਬੰਧਕ ਕਮੇਟੀ 'ਚ ਲਾ ਲਈਏ, ਕਿਵੇਂ ਦੇਖਦੇ ਹੋ?
ਜੀ ਬਿਲਕੁਲ, ਵੈਸੇ ਤੇ ਪੂਰੀ ਦੁਨੀਆ ਦੇ ਵਿੱਚ, ਹਿੰਦੁਸਤਾਨ ਤੋਂ ਬਾਹਰ ਵੀ, ਇੰਗਲੈਂਡ, ਅਮਰੀਕਾ, ਕੈਨੇਡਾ, ਹਰ ਕੰਟਰੀ ਦੇ ਵਿੱਚ ਬੜੇ ਪਿਆਰ ਦੇ ਨਾਲ 1 ਦਸੰਬਰ ਤੋਂ ਸ਼ੁਰੂ ਹੋ ਜਾਂਦਾ ਹੈ, ਪਰ ਪਿੰਡ ਭੈਣੀ ਮੀਆਂ ਖਾਂ ਦਾ ਪਹਿਲੇ ਦਸੰਬਰ ਤੋਂ ਹੀ ਇਸ ਪਿੰਡ ਦੇ ਵਿੱਚ ਜਿਹੜੇ ਹੈ ਡੇਲੀ ਵਰਸ਼ਿਪ ਹੁੰਦੀ ਹੈ ਖੁਦਾ ਦੀ ਚਰਚ ਦੇ ਵਿੱਚ, ਔਰ ਲੋਕ ਬੜੀਆਂ ਖੁਸ਼ੀਆਂ ਮਨਾਉਂਦੇ ਨੇ, ਆਪਣੇ ਘਰਾਂ ਦੀਆਂ ਤਿਆਰੀਆਂ ਕਰਦੇ ਨੇ, ਚਰਚ ਨੂੰ ਸ਼ਿੰਗਾਰਿਆ ਜਾਂਦਾ ਹੈ ਔਰ ਪਾਦਰੀ ਸਾਹਿਬਾਨ, ਸਾਡੇ ਪਾਸਟਰ ਸ਼ਨੀ ਡੈਨੀਅਲ ਜੀ ਆਪਣੀ ਸੰਗਤ ਨੂੰ ਨਾਲ ਲੈ ਕੇ ਘਰ ਘਰ ਵਿੱਚ ਜਾ ਕੇ ਬੰਦਗੀ ਕਰਦੇ ਨੇ ਤੇ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ ਬੜੇ ਉਤਸ਼ਾਹ ਦੇ ਨਾਲ ਮਨਾਉਂਦੇ ਨੇ।
ਦੇਖਿਆ ਜਾਂਦਾ ਕਿ ਆਪਣੇ ਆਵਾਜ਼ ਦੇ ਨਾਲ ਸੰਗਤਾਂ ਨੂੰ ਨਿਹਾਲ ਜਿੱਥੇ ਕਰਦੇ ਨਜ਼ਰੀ ਆਉਂਦੇ ਹੋ, ਦੋ ਲਾਈਨਾਂ ਜਿਹੜੀਆਂ ਹੋ ਜਾਣ ਸਿਰਫ 27 ਅੰਤਰਾ।
ਦਾਰਾ ਹੋ ਘਰ ਘਰ ਮੰਗਲ ਚਾਰ, ਅੱਜ ਦਿਨ ਖੁਸ਼ੀਆਂ ਦਾ, ਇਹ ਖੁਸ਼ੀਆਂ ਦਾ, ਘਰ ਘਰ ਹੋ ਪ੍ਰਚਾਰ, ਅੱਜ ਦਿਨ ਖੁਸ਼ੀਆਂ ਦਾ। ਓਏ ਅੱਜ ਸ਼ਾਫੀ ਇਸ ਜੱਗ ਵਿੱਚ ਆਇਆ, ਅੱਜ ਸ਼ਾਫੀ ਇਸ ਜੱਗ ਵਿੱਚ ਆਇਆ, ਹੋ ਧੰਨ ਧੰਨ ਅੱਜ ਦਾ ਵਾਰ, ਅੱਜ ਦਿਨ ਖੁਸ਼ੀਆਂ ਦਾ, ਇਹ ਖੁਸ਼ੀਆਂ ਦਾ, ਘਰ ਘਰ ਹੋ ਪ੍ਰਚਾਰ, ਅੱਜ ਦਿਨ ਖੁਸ਼ੀਆਂ ਦਾ।
ਲਾਸਟ ਸਵਾਲ, ਅੱਜ ਦੇ ਦਿਨ ਨੂੰ ਬਹੁਤ ਜਿਵੇਂ ਖੁਸ਼ੀ ਦੇ ਨਾਲ ਮਨਾਇਆ ਜਾਂਦਾ, ਖਾਸ ਦਿਨ ਮੰਨਿਆ ਜਾਂਦਾ, ਤਾਂ ਇਸ ਖਾਸ ਦਿਨ ਦੇ ਉੱਤੇ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਮੈਸੇਜ ਇਹੀ ਦਿੰਨਾ, ਜਿਵੇਂ ਸਾਡੇ ਪਿੰਡ ਭੈਣੀ ਮੀਆਂ ਖਾਂ ਦਾ ਮੈਸੇਜ ਜਾਂਦਾ ਹੈ। ਅੱਜ ਜਦੋਂ ਇੱਕ ਕ੍ਰਿਸਚੀਅਨਿਟੀ ਜਥਾ, ਇੱਕ ਈਸਾਈ, ਜੋ ਮਸੀਹੀ ਲੋਕ ਕ੍ਰਿਸਮਸ ਡੇ ਮਨਾ ਰਹੇ ਸੀ, ਉਹਦੇ ਵਿੱਚ ਮੇਰੇ ਸਿੱਖਾਂ ਵੀਰਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਹੈ, ਸਾਡੇ ਹਿੰਦੂ ਵੀਰਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਹੈ ਔਰ ਸਾਡੇ ਚਰਚ ਦੇ ਪਾਸਟਰ, ਪਾਸਟਰ ਸ਼ਨੀ ਡੈਨੀਅਲ ਨੂੰ ਉਹਨਾਂ ਨੇ ਸਨਮਾਨਿਤ ਕੀਤਾ ਹੈ। ਸਾਡਾ ਮਨ ਬਾਗੋ ਬਾਗ ਹੋ ਗਿਆ ਹੈ। ਅਸੀਂ ਵੀ KRT news ਦੇ ਜ਼ਰੀਏ ਇਹੀ ਸਭ ਨੂੰ ਕਹਿਣਾ ਚਾਹੁੰਦੇ ਹਾਂ, ਭਾਈ, ਦੁਨੀਆ ਤੋਂ ਕਲੇਸ਼ ਨੂੰ ਖਤਮ ਕਰੋ, ਪਿਆਰ ਨੂੰ ਵਧਾਓ ਤੇ ਇੱਕ ਦੂਜੇ ਦਾ ਮਾਣ ਤੇ ਸਨਮਾਨ ਕਰੋ ਤੇ ਇੱਕ ਦੂਜੇ ਇਨਸਾਨ ਨੂੰ ਪਿਆਰ ਦੇ ਨਾਲ ਦੇਖੋ। ਆਪ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ। ਇਹ ਸਨ ਕਰਨੈਲ ਭੱਟੀ, ਜੋ ਕਿ ਬਹੁਤ ਹੀ ਅੱਛੀ ਆਵਾਜ਼ ਦੇ ਮਾਲਕ ਨੇ। ਉਹਨਾਂ ਨੇ ਅੱਜ ਦੱਸਿਆ ਕਿ ਜਿਵੇਂ ਭੈਣੀ ਮੀਆਂ ਖਾਂ ਦੇ ਵਿੱਚ ਭਾਈਚਾਰਕ ਸਾਂਝ ਦੇਖਣ ਨੂੰ ਮਿਲੀ, ਉਸੇ ਤਰ੍ਹਾਂ ਹੀ ਆਪਸੀ ਪਿਆਰ ਬਣਾ ਕੇ ਰੱਖਣਾ ਚਾਹੀਦਾ। ਜੋ ਆਪਸੀ ਝਗੜੇ ਚੱਲ ਰਹੇ ਆ, ਉਹਨਾਂ ਤੋਂ ਦੂਰ ਜਿਹੜਾ ਰਹਿਣਾ ਚਾਹੀਦਾ ਹੈ। ਤਾਂ ਕੁਝ ਲਾਈਨਾਂ ਵੀ ਗਾ ਕੇ ਸਾਂਝੀਆਂ ਕੀਤੀਆਂ ਨੇ। ਹੁਣ ਤੱਕ ਦੇ ਲਈ ਇੰਨਾ ਹੀ। ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣੇ ਸਹਿਯੋਗੀ ਦੀਪਕ ਦੇ ਨਾਲ ਮੈਂ ਜਤਿੰਦਰ ਸੋਢੀ, KRT News Network, Bhaini Mian Khan, Gurdaspur.